ਪਾਸਪੋਰਟ ਬਾਹਰ ਜਾਲੀ ਬਣਦੇ ਜਲੰਧਰ ਚ ਜ਼ਿਆਦੇ।
ਪਿੰਡ ਉਗਰਾਹਾਂ ਵਿਖੇ
ਠੀਕ ਠਾਕ ਜੀ।
ਵਧਵੀਂ ਮੀਟਿੰਗ ਅੱਜ। ਇਹ ਕੀ ਆ ਪ੍ਰਧਾਨ ਜੀ, ਇਹ ਕਿਹੜੀ ਜਗ੍ਹਾ ਵੱਜਦੀ ਹੈ ਇਹ?
ਜਖੇਪਲ ਰੋਡ ਹੈ।
ਜਖੇਪਲ ਰੋਡ।
ਨਹੀਂ ਯਾਰ, ਉਹ ਤਾਂ ਕਹਿੰਦੇ ਵੀ ਵੀ ਕਹਿੰਦੇ ਵੇਚਤੀ ਜਿਹੜੇ ਬੰਦੇ ਨੇ ਲਈ, ਜੀਂਦ ਵਾਲੇ ਦੇ ਬੰਦੇ ਨੂੰ।
ਹੈਂ? ਜਖੇਪਲ ਰੋਡ ਸ਼ੈੱਡ ਥੱਲੇ ਉਗਰਾਹਾਂ ਵਿਖੇ
ਜੀਂਦ ਵਾਲਾ ਮੁੰਡਾ ਜਿਹਨੂੰ
ਅੱਜ ਦੀ ਮੀਟਿੰਗ ਤੋਂ ਪਹਿਲਾਂ ਇਕੱਠੇ ਹੋਏ ਬਲਾਕ ਦਿੜਬਾ ਦੇ
ਯਾਰ ਅੱਜ ਤੜਕੇ ਸਾਨੂੰ ਕਹਿ ਕੇ ਸਪੈਸ਼ਲ ਵੀ ਜ਼ਮੀਨ ਦਾ ਮੇਰਾ ਸੌਦਾ ਹੋ ਗਿਆ ਤਾਂ।
ਅਤੇ ਹੋਰ ਆਗੂ ਸਾਹਿਬਾਨ।
ਨਹੀਂ ਦੇਖ, ਨਹੀਂ ਨਹੀਂ, ਪੱਕੀ ਕੱਚੀ ਗੱਲ ਕਲੀਅਰ ਕਰੋ, ਦੇਖੋ, ਠੀਕ ਹੈ ਕਿ ਨਾ?